ਬੁਟੀਕ ਪ੍ਰੀਤ ਕਲੈਕਸ਼ਨ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜਾ ਉੱਪਰ ਨੰਬਰ ਚੱਲ ਰਿਹਾ ਹੁੰਦਾ, ਉਹ ਮੇਰਾ WhatsApp number ਹੈਗਾ। ਉਹ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਕੁਛ ਵੀ ਪੁੱਛ ਸਕਦੇ ਹੋ। ਅਤੇ ਜਿਹੜਾ ਜਿਹੜਾ ਪੇਮੈਂਟ ਦਾ ਮੋਡ ਹੈ ਜੀ, ਉਹ ਆਪਣਾ ਔਨਲਾਈਨ ਹੈ। ਕਿਸੇ ਵੀ ਮੈਥਡ ਨਾਲ ਤੁਸੀਂ ਮੈਨੂੰ ਪੇਮੈਂਟ ਪਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ, ਕਈ ਸੂਟਾਂ ਦੀ ਹੁੰਦੀ ਵੀ ਆ। ਜਿਹੜਾ ਇਹ ਸੂਟ ਲੈ ਕੇ ਆਏ ਅੱਜ ਆਪਾਂ ਤੁਹਾਡੇ ਵਾਸਤੇ, ਰਾਵੀ ਟਾਲੀਅਨ ਕਾਟਨ ਦੇ ਸੂਟ ਲੈ ਕੇ ਆਏ ਹਾਂ। ਬ੍ਰਾਂਡ ਦੇ ਸੂਟ ਹੈ, ਤਾਂ ਹੀ ਕਰਕੇ ਇਹਨਾਂ ਦਾ ਪ੍ਰਾਈਸ ਥੋੜ੍ਹਾ ਜਿਹਾ ਮਹਿੰਗਾ ਜਾਊਗਾ ਜੀ। ਠੀਕ ਹੈ, ਪ੍ਰਾਈਜ਼ ਮੈਂ ਉੱਪਰ ਮੈਂਸ਼ਨ ਕਰ ਦੂੰਗੀ। ਸਾਰੇ ਸੂਟ ਬਹੁਤ ਸੋਹਣੇ ਆਗੇ। ਜਿਹੜਾ ਆਪਣੀ ਵੀਡੀਓ ਹੁੰਦੀ ਹੁੰਦੀ ਹੈ ਗਿਆਰਾਂ ਇੰਡੀਆ ਦੇ ਟਾਈਮ 'ਤੇ ਗਿਆਰਾਂ ਵਜੇ ਆਉਂਦੀ ਹੈ ਸੁਬਾਹ ਮਾਰਨਿੰਗ ਟਾਈਮ। ਮੇਰਾ ਜਿਹੜਾ ਘੰਟੀ ਵਾਲਾ ਬਟਨ ਹੁੰਦਾ ਨਾ, ਉਹ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਹਰ ਵੀਡੀਓ ਮੇਰੀ ਤੁਹਾਡੀ ਨੋਟੀਫਿਕੇਸ਼ਨ ਹਰ ਵੇਲੇ ਜਦੋਂ ਮੈਂ ਪਾਇਆ ਕਰੂੰ, ਨਾਲ ਦੀ ਨਾਲ ਪਹੁੰਚ ਜਾਇਆ ਕਰੂਗੀ। ਇਸ ਕਰਕੇ ਕਹਿੰਦੀ ਹਾਂ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਪਲੀਜ਼। ਮੈਂ ਆਏ ਵੀਡੀਓ 'ਚ ਇਹੀ ਕਹਿੰਦੀ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਮੇਰੇ ਸੂਟ ਦਾ ਤੁਹਾਨੂੰ ਕੋਈ ਵੀ ਲਾਂਭਾ ਨਹੀਂ ਆਊਗਾ। ਮੈਥੋਂ ਤੁਸੀਂ ਇੱਕ ਸੂਟ ਵੀ ਲੈ ਸਕਦੇ ਹੋ। ਕਈ ਵੀਡੀਓ 'ਚ ਮੈਂ ਦੇਖਦੀ ਹੁੰਦੀ, ਕਹਿੰਦੇ ਦੋ ਲੈਣੇ ਕੰਪਲਸਰੀ ਆ। ਨੋ, ਮੇਰੇ ਕੋਲੇ ਨਾ ਇੱਕ ਸੂਟ ਵੀ ਬਾਏ ਕਰ ਸਕਦੇ ਹੋ ਤੁਸੀਂ, ਜਿੱਥੇ ਵੀ ਮਰਜ਼ੀ ਬੈਠੇ ਹੋਗੇ। ਆਲ ਇੰਡੀਆ ਆਪਣੀ ਸ਼ਿਪਿੰਗ ਫ੍ਰੀ ਹੁੰਦੀ ਆ। ਬਾਕੀ ਜਿੱਥੇ ਜਾਣਗੇ ਉਹ ਸ਼ਿਪਿੰਗ ਉਹਦੇ ਹਿਸਾਬ ਨਾਲ ਹੋਊਗੀ, ਪਿੰਨ ਕੋਡ ਦੇ ਹਿਸਾਬ ਨਾਲ, ਠੀਕ ਹੈ। ਜਿਹੜੇ ਵੀ ਮਰਜ਼ੀ ਪਿੰਡ 'ਚ ਬੈਠੇ ਹੋ, ਸ਼ਹਿਰ 'ਚ ਬੈਠੇ ਹੋ, ਠੀਕ ਹੈ, ਉਹਨਾਂ ਦੀ ਆਪਣੀ ਆਲ ਇੰਡੀਆ ਸ਼ਿਪਿੰਗ, ਤੁਹਾਡੇ ਘਰ ਬੈਠੇ ਸੂਟ ਮਿਲੂਗਾ। ਤੁਹਾਨੂੰ ਐਡਰੈਸ ਭੇਜੋ ਮੈਨੂੰ ਆਪਦਾ ਅਤੇ ਤੁਹਾਡੇ ਸੂਟ ਪਾਓ। ਜਿਹੜੇ ਇਹ ਪਲੇਨ ਫੈਬਰਿਕ ਰਹੂਗੀ, ਇਹਨਾਂ ਦਾ ਪ੍ਰਾਈਸ ਮੈਂ ਉੱਪਰ ਮੈਂਸ਼ਨ ਕਰ ਦੂੰ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਬਸਕ੍ਰਾਈਬ, ਲਾਈਕ ਜ਼ਰੂਰ ਕਰਕੇ ਜਾਇਓ।